ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਹੋਣ ਜਾ ਰਹੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ Già, Appena, Ancora, ਇਹ ਤਿੰਨ ਸ਼ਬਦ। ਇਹਨਾਂ ਤਿੰਨਾਂ ਸ਼ਬਦਾਂ ਦਾ ਕੀ ਮਤਲਬ ਹੈ ਤੇ ਇਹਨਾਂ ਦਾ ਮਤਲਬ ਇੱਕ ਹੈ ਜਾਂ ਇੱਕ ਤੋਂ ਜ਼ਿਆਦਾ ਹੋ ਸਕਦਾ ਹੈ, ਅਸੀਂ ਵਾਕਾਂ ਦੇ ਥਰੂ ਸਿੱਖਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਜੇਕਰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ। ਆਜੋ ਜੀ, ਸਟਾਰਟ ਕਰ ਲੈਂਦੇ ਹਾਂ ਅੱਜ ਦੀ ਵੀਡੀਓ। ਪਹਿਲਾ ਵਾਕ ਹੈ ਜੀ, Siamo già stati a Roma due volte questo anno। ਅਸੀਂ ਇਸ ਸਾਲ ਪਹਿਲਾਂ ਹੀ ਦੋ ਵਾਰ ਰੋਮ ਜਾ ਚੁੱਕੇ ਹਾਂ। Già ਦਾ ਮਤਲਬ ਪਹਿਲਾਂ ਹੀ। Mia madre ha appena cucinato una torta deliziosa। ਮੇਰੀ ਮਾਂ ਨੇ ਹੁਣੇ ਹੀ ਇੱਕ ਸਵਾਦੀ ਕੇਕ ਬਣਾਇਆ ਹੈ। Appena ਦਾ ਮਤਲਬ ਇੱਥੇ ਨਿਕਲਦਾ ਹੈ ਹੁਣੇ। Appena ਦਾ ਭਾਵ ਹੈ ਹੁਣੇ ਹੀ ਜਾਂ ਅਜੇ ਹੀ। Cucinato ਦਾ ਮਤਲਬ ਹੈ ਪਕਾ ਲਿਆ, ਮਤਲਬ ਚੀਜ਼ ਹੈ ਜਿਹੜੀ ਪੱਕ ਚੁੱਕੀ ਹੈ। Stiamo ancora cercando una soluzione al problema। Stiamo ਅਸੀਂ, cercando ਦਾ ਮਤਲਬ ਹੁੰਦਾ ਲੱਭਣਾ, ancora ਅਜੇ। ਇੱਥੇ ancora ਦਾ ਮਤਲਬ ਹੋਰ ਨਹੀਂ ਆ, ਇੱਥੇ ancora ਦਾ ਮਤਲਬ ਹੈ ਅਜੇ ਅਸੀਂ ਪ੍ਰੋਬਲਮ ਦਾ ਹੱਲ ਲੱਭ ਰਹੇ ਹਾਂ। Stiamo cercando। Ho già deciso di andare in vacanza questa estate। ਮੈਂ ਇਸ ਗਰਮੀਆਂ ਦੀ ਛੁੱਟੀਆਂ ਵਿੱਚ ਜਾਣ ਦਾ ਫੈਸਲਾ ਕਰ ਲਿਆ ਹੈ ਪਹਿਲਾਂ ਹੀ। Già ਦਾ ਮਤਲਬ ਮੈਂ ਆਲਰੇਡੀ ਡਿਸਾਈਡ ਕਰ ਲਿਆ ਵਕੇਸ਼ਨ 'ਤੇ ਜਾਣ ਦਾ। Già ਦਾ ਮਤਲਬ ਹੈ ਜੀ ਆਲਰੇਡੀ ਜਾਂ ਪਹਿਲਾਂ ਹੀ। Ho appena finito di leggere il libro che mi hai consigliato। ਮੈਂ ਹੁਣੇ ਹੀ ਤੁਹਾਡੀ ਸਿਫਾਰਿਸ਼ ਕੀਤੀ ਜਾਂ ਤੁਹਾਡੀ ਸਲਾਹ ਦਿੱਤੀ ਗਈ ਕਿਤਾਬ ਪੜ੍ਹ ਕੇ ਖਤਮ ਕੀਤੀ ਆ। Appena finito ਹੁਣੇ ਖਤਮ ਕੀਤੀ ਹੈ। Ho ਮਤਲਬ ਮੈਂ, Appena ਦਾ ਭਾਵ ਹੈ ਹੁਣੇ ਹੀ। Mia sorella non ha ancora mangiato। Mia sorella non ha ancora mangiato। ਮੇਰੀ ਭੈਣ ਨੇ ਹਜੇ ਖਾਣਾ ਨਹੀਂ ਖਾਧਾ। ਇੱਥੇ ancora ਦਾ ਮਤਲਬ ਨਿਕਲਦਾ ਅਜੇ, ਮਤਲਬ ਉਹਨੇ ਅਜੇ ਖਾਣਾ ਖਾਣਾ ਹੈ। ਇੱਥੇ ancora ਦਾ ਮਤਲਬ ਹੋਰ ਨਹੀਂ ਨਿਕਲਦਾ। ਜਿੱਦਾਂ ਕਿ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਦੋ ਦੋ ਮੀਨਿੰਗ ਹੋ ਸਕਦੇ ਆ। Loro hanno già organizzato la festa per il prossimo mese। ਉਹਨਾਂ ਨੇ ਪਹਿਲਾਂ ਹੀ ਆਰਗੇਨਾਈਜ਼ ਕਰ ਲਿਆ ਏ ਆਪਣਾ ਪਾਰਟੀ ਆ ਜਿਹੜੀ ਜਾਂ ਫੇਸਤਾ ਅਗਲੇ ਮਹੀਨੇ ਦੇ ਲਈ ਜਾਂ ਵਾਸਤੇ। Hai appena visto il nuovo film al cinema। ਕੀ ਤੁਸੀਂ ਵੀ ਫਿਲਮ ਦੇਖ ਲਈ ਹੈ, ਹੁਣੇ ਫਿਲਮ ਦੇਖ ਲਈ ਆ, ਨਵੀਂ ਫਿਲਮ ਜਿਹੜੀ ਸਿਨੇਮਾ ਦੇ ਵਿੱਚ ਆ? ਕੀ ਤੁਸੀਂ ਦੇਖ ਚੁੱਕੇ ਹੋ ਉਸ ਫਿਲਮ ਨੂੰ?
Non ho ancora deciso cosa indossare per la festa।
Hai appena visto?
Non ho ancora deciso ਦਾ ਭਾਵ ਹੈ ਮੈਂ ਅਜੇ ਤੱਕ ਫੈਸਲਾ ਨਹੀਂ ਕੀਤਾ। Cosa indossare ਕੀ ਪਾਉਣਾ ਹੈ, per la festa party ਦੇ ਲਈ ਜਾਂ ਪਾਰਟੀ ਦੇ ਵਿੱਚ ਮੈਂ ਕੀ ਪਾਉਣਾ, ਮੈਂ ਡਿਸਾਈਡ ਨਹੀਂ ਕੀਤਾ। ਜੇਕਰ ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। Hai già parlato, ਤੁਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਹੋ, con il tuo amico, ਆਪਣੇ ਦੋਸਤ ਦੇ ਨਾਲ, del progetto, ਮਤਲਬ ਪ੍ਰੋਜੈਕਟ ਬਾਰੇ ਪਹਿਲਾਂ ਹੀ ਗੱਲ ਕਰ ਚੁੱਕੇ ਹੋ। Già ਦਾ ਮਤਲਬ ਪਹਿਲਾਂ ਹੀ। ਸਾਡਾ ਨੈਕਸਟ ਵਾਕ ਹੈ ਜੀ, Siamo appena arrivati alla stazione dei treni। ਅਸੀਂ ਹੁਣੇ ਹੀ ਰੇਲਵੇ ਸਟੇਸ਼ਨ 'ਤੇ ਪਹੁੰਚੇ ਹਾਂ। Appena arrivati ਭਾਵ ਹੁਣੇ ਹੀ ਪਹੁੰਚੇ ਹਾਂ। ਸਾਡਾ ਨੈਕਸਟ ਵਾਕ ਹੈ ਜੀ, Hai ancora tempo per completare il tuo progetto? Hai ancora tempo, ਤੇਰੇ ਕੋਲ ਅਜੇ ਵੀ ਟਾਈਮ ਹੈਗਾ ਏ ਆਪਣਾ ਪ੍ਰੋਜੈਕਟ ਕੰਪਲੀਟ ਕਰਨ ਦੇ ਵਾਸਤੇ ਜਾਂ ਪੂਰਾ ਕਰਨ ਦੇ ਵਾਸਤੇ। Completare ਦਾ ਮਤਲਬ ਹੁੰਦਾ ਪੂਰਾ ਕਰਨਾ। Hai ancora tempo, ਤੇਰੇ ਕੋਲ ਅਜੇ ਵੀ ਟਾਈਮ ਹੈਗਾ ਏ। Loro sono già arrivati alla festa। ਉਹ ਪਹਿਲਾਂ ਹੀ ਪਾਰਟੀ 'ਤੇ ਪਹੁੰਚ ਚੁੱਕੇ ਹਨ। Già arrivati ਪਹਿਲਾਂ ਹੀ ਪਹੁੰਚ ਚੁੱਕੇ ਹਨ। Appena arrivati ਹੁਣੇ ਪਹੁੰਚੇ ਨੇ। Appena arrivi chiamami। ਜਿਵੇਂ ਹੀ ਤੂੰ ਪਹੁੰਚੇ ਮੈਨੂੰ ਫੋਨ ਕਰੀਂ। ਹੁਣ ਇੱਥੇ appena ਦਾ ਮਤਲਬ ਇਹ ਨਹੀਂ ਹੈਗਾ ਕਿ ਹੁਣੇ, ਇੱਥੇ ਮਤਲਬ ਹੈ ਜਿਵੇਂ ਹੀ ਜਾਂ ਜਦੋਂ ਹੀ ਤੂੰ ਪਹੁੰਚੇ ਮੈਨੂੰ ਫੋਨ ਕਰੀਂ। Appena ਦੇ ਦੋ ਭਾਵ ਹੋ ਸਕਦੇ ਆ, ਇਹ ਕੰਟੈਕਸਟ 'ਤੇ ਡਿਪੈਂਡ ਕਰਦਾ ਕਿ ਕਿੱਥੇ ਇਹਦਾ ਮਤਲਬ ਹੁਣੇ ਨਿਕਲਣਾ, ਕਿੱਥੇ ਇਹਦਾ ਮਤਲਬ ਅਜੇ ਜਾਂ ਜਿਵੇਂ ਹੀ ਨਿਕਲਣਾ। Ancora una volta ti chiedo di ascoltarmi। ਇੱਕ ਵਾਰੀ ਫਿਰ ਮੈਂ ਤੁਹਾਨੂੰ ਮੇਰੀ ਗੱਲ ਸੁਣਨ ਲਈ ਬੇਨਤੀ ਕਰਦਾ ਹਾਂ ਜਾਂ ਕਰਦੀ ਹਾਂ। ਇੱਥੇ ancora ਦਾ ਮਤਲਬ ਇਹ ਨਹੀਂ ਹੈਗਾ ਅਜੇ ਨਹੀਂ ਹੈਗਾ, ਸਟਿਲ ਨਹੀਂ ਹੈਗਾ। ਇੱਥੇ ancora ਦਾ ਮਤਲਬ ਹੈ ਇੱਕ ਵਾਰੀ ਹੋਰ, ਜਾਣੀ ਕਿ ਵਨਸ ਅਗੇਨ। ਭਾਵ ancora ਦੇ ਵੀ ਦੋ ਭਾਵ ਨਿਕਲ ਸਕਦੇ ਨੇ, ਵਨਸ ਅਗੇਨ ਜਾਂ ਅਜੇ। Ancora non ho ricevuto risposta। ਮੈਨੂੰ ਅਜੇ ਤੱਕ ਕੋਈ ਜਵਾਬ ਨਹੀਂ ਮਿਲਿਆ। ਇਸ ਵਾਕ ਦੇ ਵਿੱਚ ancora ਦਾ ਮਤਲਬ ਹੈ ਅਜੇ। ਇੱਥੇ ਇਹ ਨਹੀਂ ਕਹਿਣਾ ਕਿ ਹੋਰ ਹੋਰ ਮੈਨੂੰ risposta ਨਹੀਂ ਮਿਲਿਆ, ਇਸ ਤਰ੍ਹਾਂ ਨਹੀਂ ਬੋਲਾਂਗੇ। ਇੱਥੇ ancora ਦਾ ਭਾਵ ਹੈ ਅਜੇ। I hope ਕਿ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜੇਕਰ ਵੀਡੀਓ ਪਸੰਦ ਆ ਰਹੀ ਹੈ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Sei già tornato, ਕਿ ਤੁਸੀਂ ਪਹਿਲਾਂ ਹੀ ਵਾਪਸ ਆ ਚੁੱਕੇ ਹੋ। Già ਦਾ ਭਾਵ ਹੁੰਦਾ ਹੈ ਪਹਿਲਾਂ ਹੀ, ਆਲਰੇਡੀ। ਐਂਡ ਤੱਕ ਜ਼ਰੂਰ ਬਣੇ ਰਹਿਣਾ ਕਿਉਂਕਿ ਐਕਸਰਸਾਈਜ਼ ਦਿੱਤੀ ਆ, ਉਹ ਤੁਸੀਂ ਫਿਲ ਕਰਨੀ ਆ। Arrivo appena posso। ਜਿੰਨੀ ਜਲਦੀ ਹੋ ਸਕੇ ਮੈਂ ਪਹੁੰਚ ਜਾਵਾਂਗਾ। ਹੁਣ ਇੱਥੇ appena ਦਾ ਮਤਲਬ ਹੈ ਕਿ ਐਜ਼ ਸੂਨ ਐਜ਼, ਜਿੰਨੀ ਜਲਦੀ ਹੋ ਸਕੇ, ਜਿਵੇਂ ਹੀ ਪੋਸੀਬਲ ਹੋਵੇਗਾ ਮੈਂ ਆ ਜਾਵਾਂਗਾ। Lui è appena uscito di casa। ਹੁਣ ਇੱਥੇ appena ਦਾ ਮਤਲਬ ਕੀ ਆ? ਉਹ ਹੁਣੇ ਨਿਕਲਿਆ ਘਰੋਂ। ਜਸਟ, appena ਦਾ ਮਤਲਬ ਜਸਟ ਵੀ ਹੋ ਸਕਦਾ ਹੈ, appena ਦਾ ਮਤਲਬ ਐਜ਼ ਸੂਨ ਐਜ਼ ਵੀ ਹੋ ਸਕਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਡਿਫਰੈਂਸ ਸਮਝ ਆ ਰਿਹਾ। ਨੈਕਸਟ ਵਾਕ ਦੇਖ ਲੈਂਦੇ ਹਾਂ। Appena ho notizie ti avviso। ਜਿਵੇਂ ਹੀ ਮੈਨੂੰ ਖਬਰ ਮਿਲੇਗੀ, ਮੈਂ ਤੁਹਾਨੂੰ ਦੱਸ ਦੇਵਾਂਗਾ। ਭਾਵ as soon as I have news, I will let you know। ਮੈਂ ਤੁਹਾਨੂੰ ਦੱਸ ਦੇਵਾਂਗਾ। Ho già detto tutto। ਮੈਂ ਪਹਿਲਾਂ ਹੀ ਸਭ ਕੁਝ ਕਹਿ ਦਿੱਤਾ ਹੈ ਜਾਂ ਮੈਂ ਪਹਿਲਾਂ ਹੀ ਸਾਰਾ ਕੁਝ ਦੱਸ ਦਿੱਤਾ ਹੈ। Ho già detto tutto। Già ਦਾ ਮਤਲਬ ਪਹਿਲਾਂ ਹੀ, already। Ci sono ancora molte cose da fare। ਅਜੇ ਵੀ ਬਹੁਤ ਸਾਰੀਆਂ ਚੀਜ਼ਾਂ ਕਰਨੀਆਂ ਬਾਕੀ ਹਨ। ਇੱਥੇ ancora ਦਾ ਮਤਲਬ ਹੈ ਅਜੇ ਵੀ ਬਹੁਤ ਸਾਰਾ ਕੰਮ ਪਿਆ ਹੈ ਕਰਨੇ ਤੋਂ। Ancora ਹੋਰ ਹੋ ਸਕਦਾ ਹੈ ਅਤੇ ਅਜੇ ਵੀ ਹੋ ਸਕਦਾ, ਭਾਵੇਂ ਇਹਨੂੰ ਦੋ ਤਰੀਕਿਆਂ ਨਾਲ ਅਸੀਂ ਯੂਜ਼ ਕਰ ਸਕਦੇ ਹਾਂ ancora ਨੂੰ। ਨੈਕਸਟ ਐਗਜ਼ਾਮਪਲ ਦੇਖੋ, Lavoro ancora qui। ਮੈਂ ਅਜੇ ਵੀ ਇੱਥੇ ਕੰਮ ਕਰਦਾ ਹਾਂ, ਮਤਲਬ ਸਟਿਲ ਮੈਂ ਇੱਥੇ ਹੀ ਵਰਕ ਕਰਦਾ, ancora ਦਾ ਭਾਵ। ਹੁਣ ਇਹਨਾਂ ਦੇ ਦੇਖ ਲੈਂਦੇ ਹਾਂ ਜੀ ਮੀਨਿੰਗ। Già ਦਾ ਮਤਲਬ ਹੁੰਦਾ ਪਹਿਲਾਂ ਹੀ, ਜਾਣੀ ਕਿ ਆਲਰੇਡੀ। ਇੱਥੇ ਆਲਰੇਡੀ ਦੇ ਸਪੈਲਿੰਗ ਦੇ ਵਿੱਚ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਹੈ ਟਾਈਪਿੰਗ ਦੇ ਦੌਰਾਨ, ਉਮੀਦ ਕਰਦੀ ਹਾਂ ਤੁਸੀਂ ਸਮਝੋਗੇ। ਨੈਕਸਟ ਸ਼ਬਦ ਹੈ ਸਾਡਾ ancora। Ancora ਦਾ ਮਤਲਬ ਹੈ ਹੋਰ ਜਾਂ ਅਗੇਨ ਕਹਿ ਸਕਦੇ ਹਾਂ, ਜਾਂ ਫਿਰ ਇਸ ਦਾ ਮਤਲਬ ਹੁੰਦਾ ਅਜੇ, ਸਟਿਲ, ਠੀਕ ਹੈ। ਦੋ ਸੈਂਸਸ ਦੇ ਵਿੱਚ ਅਸੀਂ ancora ਨੂੰ ਯੂਜ਼ ਕਰ ਸਕਦੇ ਹਾਂ, ਜਿਵੇਂ ਕਿ ਆਪਾਂ ਵਾਕਾਂ ਦੇ ਥਰੂ ਵੀ ਸਿੱਖਿਆ ਹੈ। ਨੈਕਸਟ ਆ ਸਾਡਾ appena। Appena ਦਾ ਮਤਲਬ ਹੁੰਦਾ ਹੈ ਹੁਣੇ ਹੀ ਜਾਂ ਜਦੋਂ ਹੀ ਜਾਂ ਜਿਵੇਂ ਹੀ ਜਾਂ ਜਿੰਨੀ ਜਲਦੀ ਹੋ ਸਕੇ। ਇਹ ਇਹਦੇ ਤਿੰਨ ਮਤਲਬ ਨਿਕਲ ਸਕਦੇ ਆ ਸੈਂਟੈਂਸ ਦੇ ਦੌਰਾਨ। ਹੁਣ ਦੇਖ ਲੈਂਦੇ ਹਾਂ ਜੀ ਆਪਾਂ ਐਗਜ਼ਾਮਪਲਸ ਜਿਹੜੀਆਂ ਕਿ ਤੁਸੀਂ ਫਿਲ ਕਰਨੀਆਂ ਨੇ। Io voglio dash un po' di pizza। ਇਹਦੇ ਵਿੱਚ ਤੁਸੀਂ ਦੱਸਣਾ ancora ਆਣਾ, ਜਾਂ ਆਣਾ ਜਾਂ appena ਆਣਾ। Ho dash trovato le chiavi। ਇਹਦੇ ਵਿੱਚ ਵੀ ਤੁਸੀਂ ਦੇਖਣਾ ਕਿ ਕਿਹੜਾ ਤਿੰਨਾਂ ਦੇ ਵਿੱਚੋਂ ਜ਼ਿਆਦਾ ਸੂਟੇਬਲ ਲੱਗਦਾ, ਉਹ ਵਾਲਾ ਸ਼ਬਦ ਤੁਸੀਂ ਇੱਥੇ ਫਿਲ ਕਰੋਗੇ। Loro hanno dash fatto la torta। ਇਹਦੇ ਵਿੱਚ ਵੀ ਤੁਸੀਂ ਦੇਖਣਾ ਕਿ ਕਿਹੜਾ ਜ਼ਿਆਦਾ ਸੂਟੇਬਲ ਲੱਗਦਾ ਤੁਹਾਨੂੰ, ancora ਜਾਂ ਜਾਂ ਫਿਰ appena ਦੇ ਵਿੱਚੋਂ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। Grazie a voi, like, share and subscribe my channel. Thank you so much.